ਸਾਹਿਬ ਨੇ ਦੱਸਿਆ ਕਿ ਉਸ ਸਮੇਂ ਸਰਦਾਰ ਭਗਵਾਨ ਸਿੰਘ ਦਲੇਰ, ਜਥੇਦਾਰ ਕੀਰਤਨ ਸਿੰਘ ਜੋਗਾ, ਉਹਨਾਂ ਦੇ ਨਾਲ ਇਹਨਾਂ ਦਾ ਬੜਾ ਮੇਲ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹਨਾਂ ਨੇ ਲੰਬਾ ਸਮਾਂ ਸੰਘਰਸ਼ ਕੀਤਾ। ਅੱਜ ਵਰਗੇ ਅਕਾਲੀ ਉਸ ਸਮੇਂ ਨਹੀਂ ਸਨ। ਉਸ ਸਮੇਂ ਜਿਹੜੇ ਸਨ ਉਹ ਸਹੀ ਅਕਾਲੀ ਸਨ, ਜਿਹੜੇ ਸਮਰਪਿਤ ਹੁੰਦੇ ਸੀ ਖਾਲਸਾ ਪੰਥ ਨੂੰ। ਉਹਨਾਂ ਵਿੱਚੋਂ ਸਰਦਾਰ ਬਲਵੰਤ ਸਿੰਘ, ਜਿਹੜੇ ਬੀਬੀ ਮਹਿੰਦਰ ਕੌਰ ਦੇ ਪਤੀ ਸਨ, ਉਹ ਸਨ। ਸੋ ਇਹੋ ਜਿਹੇ ਪਰਿਵਾਰ ਦੇ ਵਿੱਚ ਰਹਿ ਕੇ ਅਤੇ ਪਰਿਵਾਰ ਦੀ ਪਾਲਣਾ ਕਰਕੇ ਬੀਬੀ ਮਹਿੰਦਰ ਕੌਰ ਨੇ ਆਪਣੇ ਆਪ ਨੂੰ ਇੱਕ ਸ਼ਰਧਾਂਜਲੀ ਪੇਸ਼ ਕਰ ਲਈ ਹੈ ਤੇ ਉਹਨਾਂ ਦੇ ਬਾਰੇ, ਜੀਵਨ ਬਾਰੇ, ਕਿਉਂਕਿ ਉਹ ਆਪਣੇ ਕਰਮਾਂ ਨਾਲ ਦੱਸ ਗਏ ਨੇ ਸਰਦਾਰ ਬਲਵੰਤ ਸਿੰਘ ਵੀ ਤੇ ਬੀਬੀ ਮਹਿੰਦਰ ਕੌਰ ਵੀ, ਹੋਰ ਕਹਿਣ ਦੀ ਕੋਈ ਜ਼ਰੂਰਤ ਨਹੀਂ। ਮੈਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਇਹ ਬੇਨਤੀ ਕਰਦਾ ਹਾਂ ਕਿ ਖਾਲਸਾ ਪੰਥ ਦੀ ਜੋ ਮਰਿਆਦਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਪੰਥ ਨੂੰ ਬਖਸ਼ੀ ਹੈ, ਉਹ ਅੰਤਮ ਹੈ, ਜਿਹਦੇ ਵਿੱਚ ਕੋਈ ਘਾਟਾ ਵਾਧਾ ਨਹੀਂ ਹੋ ਸਕਦਾ। ਉਸ ਬਾਣੀ ਤੇ ਬਾਣੇ ਨਾਲ ਜੁੜਨਾ ਹੀ ਵਿਛੜੀ ਰੂਹ ਨੂੰ ਅਸਲੀ ਸ਼ਰਧਾਂਜਲੀ ਹੋਵੇਗੀ, ਜੋ ਬਾਣੀ ਤੇ ਬਾਣਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਪੰਥ ਨੂੰ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।